ਸਰੀਰਕ ਹਾਲਤ ਇੰਨੀ ਕਮਜ਼ੋਰ ਹੋ ਚੁੱਕੀ ਆ, ਤੁਸੀਂ ਦੇਖਦੇ ਹੋ, ਸਹੀ ਤਰੀਕੇ ਅੱਜ ਗੱਲ ਵੀ ਨਹੀਂ ਕਰ ਪਾ ਰਿਹਾ।
ਲਵਾਰਸਾਂ ਤੋਂ ਵੀ ਮਾੜੀ ਹਾਲਤ ਸੀ ਬਾਪੂ ਦੀ, ਕਿਉਂਕਿ ਬਾਪੂ ਦੇ ਪਰਿਵਾਰ ਦੇ ਵਿੱਚ ਸਾਰੇ ਮੈਂਬਰ ਸੀ, ਪੁੱਤ ਸੀ ਬਾਪੂ ਦਾ, ਪੁੱਤ ਵੀ ਚੜ੍ਹਾਈ ਕਰ ਗਿਆ। ਨਰਕ ਵਰਗੇ ਹਾਲਾਤਾਂ 'ਚ ਪਿਆ ਸੀ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ ਸੀਗਾ, ਬਹੁਤ ਬੁਰੀ ਹਾਲਤ ਸੀ। ਬਾਪੂ ਦੇ ਵਿੱਚ ਖੂਨ ਦੀ ਵੀ ਘਾਟ ਆ, ਇਨਫੈਕਸ਼ਨ ਬਹੁਤ ਜ਼ਿਆਦਾ, ਲੱਤਾਂ ਬਿਲਕੁਲ ਹੀ ਜੁੜੀਆਂ ਪਈਆਂ ਬਾਪੂ ਦੀਆਂ। ਪਿੰਡ ਵਾਲੇ ਦੱਸਦੇ ਸੀਗੇ, ਬਾਪੂ ਦੀ ਕੁੜੀ ਨੂੰ ਵੀ ਮਿਲਣ ਆਈ ਨੂੰ 14-15 ਸਾਲ ਹੋ ਗਏ, ਹੁਣ ਕਦੇ ਉਹ ਵੀ ਨਹੀਂ ਮਿਲਣ ਆਈ।
ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਕਰੀਆਂ ਕਲਾਂ, ਜੋ ਕਿ ਸਵੇਰੇ ਵੀਰ ਜੀ ਨੇ ਇੱਕ ਫੋਨ ਕੀਤਾ ਸੀਗਾ ਸਾਨੂੰ, ਇੱਥੋਂ ਕਰੀ ਕਲਾਂ ਤੋਂ ਗਿਆ ਸੀਗਾ ਔਰ ਕੁਝ ਵੀਡੀਓ ਸੈਂਡ ਕੀਤੀਆਂ ਸੀ। ਉਸ ਦੀ ਵੈਰੀਫਾਈ ਕਰਨ ਵਾਸਤੇ ਸਾਡੇ ਨਾਲ ਬਾਊ ਮੀਰ ਚੰਦ ਜੀ ਬਜਾਜ, ਤੁਸੀਂ ਦੇਖ ਰਹੇ ਹੋ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਦੇ ਟੀਮ ਮੈਂਬਰ। ਅੱਜ ਅਸੀਂ ਪਹੁੰਚੇ ਹਾਂ ਜੀ ਕਰੀ ਕਲਾਂ ਤੇ ਇਹ ਦੇਖੋ ਜੀ ਵੀਰ ਜੀ, ਇਹ ਬਾਈ ਜੀ ਦੀ ਫੋਟੋ ਦੇ ਕਰੋ। ਛੇ ਜਣੇ ਮੈਂਬਰ ਸੀ ਤੇ ਇਹਨਾਂ ਦਾ ਕੀ ਹਾਦਸਾ ਵਾਪਰਿਆ? ਕਿੰਨੇ ਬੱਚੇ ਸੀ ਇਹਨਾਂ ਦੇ?
ਇੱਕ ਮੁੰਡਾ ਸੀ।
ਅੱਛਾ ਜੀ, ਉਹਦੀ ਵੀ ਡੈਥ ਹੋ ਚੁੱਕੀ ਹੈ?
ਹਾਂਜੀ, ਉਹਦੇ ਘਰ ਦੀ ਵੀ ਡੈਥ ਹੋ ਗਈ, ਮੁੰਡੇ ਦੀ ਵੀ ਡੈਥ ਹੋ ਗਈ।
ਇਹਨਾਂ ਦੇ ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਇਹਨਾਂ ਦੇ ਪਰਿਵਾਰ ਦੀ ਸਾਰਿਆਂ ਦੀ ਡੈਥ ਹੋ ਚੁੱਕੀ ਹੈ ਜੀ। ਇਹ ਬਜ਼ੁਰਗ ਹੁਣ ਇਸ ਟਾਈਮ ਤੇ ਇਕੱਲੇ ਪਏ ਹੋਏ ਆ ਔਰ ਜਿਹੜੇ ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਛੱਤ ਵੀ ਬਹੁਤ ਕਮਜ਼ੋਰ ਹੈ ਤੇ ਆਹ ਜਿਹੜੀ ਕੰਡੀਸ਼ਨ ਹੈ ਤੁਸੀਂ ਦੇਖ ਰਹੇ ਹੋ ਸਾਰੀ।
ਇਸ ਵਕਤ ਇਹਦਾ ਕੋਈ ਨਹੀਂ ਇਹਦਾ ਹੈਗਾ। ਹਾਂਜੀ, ਸਾਥ ਸਾਥੋਂ ਇਹਦਾ ਕੋਈ ਨਹੀਂ, ਕੋਈ ਰੋਟੀ ਪਾਣੀ ਕੋਈ ਨਹੀਂ, ਅਸੀਂ ਦੇਈਏ ਨਾ ਦੇਈਏ ਇਹਨੂੰ। ਉਧਰੋਂ ਭਤੀਜਾ ਇਹਦਾ ਆਉਂਦਾ ਹੈ, ਉਹ ਚਾਹ ਪਾਣੀ ਵੇਲੇ ਕੁਵੇਲੇ ਇਹਨੂੰ ਫੜਾ ਜਾਂਦਾ ਹੈ।
ਕੀ ਕੰਮ ਕੀ ਕਰਦਾ ਭਤੀਜਾ ਇਹਨਾਂ ਦਾ ਜੀ?
ਭਤੀਜਾ ਇਸ ਤਰ੍ਹਾਂ ਜੀ ਦਿਹਾੜੀ ਦੱਪਾ ਹੀ ਉਹ ਵੀ। ਹਾਂ, ਮਿਹਨਤ ਮਜ਼ਦੂਰੀ ਕਰਦੇ ਨੇ ਉਹ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਪੂ ਹਾਕਮ ਆ ਜੀ, ਪਿਤਾ ਦਾ ਨਾਂ ਦਾਰਾ। ਬਾਪੂ ਜੀ ਪਿੰਡ ਕਰੀ ਕਲਾਂ, ਤਹਿਸੀਲ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ ਦੇ ਰਹਿਣ ਵਾਲੇ ਆ। ਦਿਹਾੜੀ ਮਜ਼ਦੂਰੀ ਕਰਦੇ ਸੀ। ਇੱਕ ਪੁੱਤ ਸੀ, ਇੱਕ ਧੀ ਸੀ, ਘਰ ਵਾਲੀ ਸੀ। ਘਰ ਵਾਲੀ ਦੀ ਵੀ ਮੌਤ ਹੋ ਗਈ, ਧੀ ਵਿਆਹੀ ਗਈ। ਉਹ ਵੀਰ ਹੁਣੀ ਦੱਸਦੇ ਆ, ਗਵਾਂਢੀ ਨੇ, ਇਹ ਭਤੀਜਾ ਬਾਪੂ ਦਾ, ਦੱਸਦੇ ਆ ਵੀ ਧੀ ਤਾਂ ਕਰੀਬ 15-16 ਸਾਲਾਂ ਤੋਂ ਕਦੇ ਆਈ ਨਹੀਂ ਮਿਲਣ। 10 ਕੁ ਸਾਲ ਪਹਿਲਾਂ ਕਿਸੇ ਕਾਰਨ ਇਹਨਾਂ ਦੇ ਪੁੱਤ ਦੀ ਮੌਤ ਹੋ ਜਾਂਦੀ ਆ। ਉਹ ਤੋਂ ਬਾਅਦ ਜਿਹੜਾ ਜੀਵਨ ਆ ਜਿਹੜਾ, ਉਹ ਬੜਾ ਲੜਖੜਾ ਗਿਆ ਬਾਪੂ ਦਾ। ਨੂੰਹ 1.5-2 ਸਾਲ ਬਾਅਦ ਛੱਡ ਕੇ ਚਲੇ ਗਈ, ਪੋਤੇ ਲੈ ਗਈ ਨਾਲ। ਉਹਦੀ ਵੀ ਦੱਸਦੇ ਅੱਗੇ ਜਾ ਕੇ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਹੁਣ ਪਿਛਲੇ ਕਰੀਬ 2 ਕੁ ਸਾਲ ਤੋਂ, 2-2.5 ਸਾਲ ਤੋਂ ਬਾਪੂ ਦਿਹਾੜੀ ਮਜ਼ਦੂਰੀ ਕਰਨ ਤੋਂ ਵੀ ਅਸਮਰੱਥ ਆ।
ਘਰ ਦੇ ਵਿੱਚ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਬਾਪੂ ਇੱਕ ਨਰਕ ਭਰੀ ਜ਼ਿੰਦਗੀ ਬਤੀਤ ਕਰਨ ਲਈ ਮਜਬੂਰ ਸੀ, ਕਿਉਂਕਿ ਨਾ ਤਾਂ ਕੋਈ ਧੀ ਪੁੱਤ ਆ ਸਾਂਭ ਸੰਭਾਲ ਕਰਨ ਵਾਲਾ, ਨਾ ਕੋਈ ਉਸ ਲੈਵਲ ਤੇ ਕੋਈ ਪਰਿਵਾਰਕ ਮੈਂਬਰ ਆ, ਕੋਈ ਭੈਣ ਭਰਾ, ਕੋਈ ਵੀ ਹੈ ਨਹੀਂ ਸਾਂਭ ਸੰਭਾਲ ਕਰਨ ਵਾਲਾ ਬਾਪੂ ਦੀ। ਹਾਲਾਤ ਇਦਾਂ ਦੇ ਬਣੇ ਹੋਏ ਸੀਗੇ। ਹੁਣ ਪਿਛਲੇ ਕਰੀਬ 2-2.5 ਮਹੀਨਿਆਂ ਤੋਂ ਤਾਂ ਬਿਲਕੁਲ ਬਾਪੂ ਚੱਲਣ ਫਿਰਨ ਤੋਂ ਵੀ ਰਹਿ ਗਿਆ। ਵੀਰ ਹੋਣੀ ਦੱਸਦੇ ਆ, ਐਦਾਂ ਹੀ ਆ ਜੀ। ਸਾਨੂੰ ਵੀਡੀਓ ਭੇਜੀਆਂ ਇਹ ਗਵਾਂਢੀ ਵੀਰ ਆ, ਕੀ ਨਾਂ ਵੀਰੇ ਤੁਹਾਡਾ? ਹਾਂਜੀ, ਸੁਖਜੀਤ ਸਿੰਘ ਵੀਰੇ ਨੇ ਸਾਨੂੰ ਵੀਡੀਓ ਭੇਜੀਆਂ ਸੁਪਨਿਆਂ ਦੇ ਘਰ ਦੇ ਵਿੱਚ ਬਾਪੂ ਦੀਆਂ, ਘਰ ਦੇ ਹਾਲਾਤਾਂ ਤੋਂ, ਬਾਪੂ ਦੇ ਹਾਲਾਤਾਂ ਤੋਂ ਜਾਣੂ ਕਰਾਇਆ। ਤਾਂ ਅੱਗੇ ਸਾਡੀ ਟੀਮ ਦੇ ਮੈਂਬਰ ਆ ਸਾਡੇ ਸਤਿਕਾਰਯੋਗ ਅੰਕਲ ਜੀ ਅਮੀਰ ਚੰਦ ਜੀ, ਇਹਨਾਂ ਦੀ ਟੀਮ ਆ ਸਾਰੀ, ਬਾਪੂ ਜੀ ਹੁਣੀ ਖੜੇ ਨੇ। ਸਮੇਂ-ਸਮੇਂ ਦੇ ਨਾਲ ਸੁਪਨਿਆਂ ਦੇ ਘਰ ਦੇ ਵਿੱਚ ਆ ਕੇ ਆਪਣੀਆਂ ਸੇਵਾਵਾਂ ਨਿਭਾਉਂਦੇ ਆ, ਆਪਣਾ ਬਣਦਾ ਹਿੱਸਾ ਸੇਵਾਵਾਂ ਦੇ ਵਿੱਚ ਗਰਾਊਂਡ ਲੈਵਲ ਤੇ ਆ ਕੇ ਸਾਡੇ ਨਾਲ ਸਾਥ ਦਿੰਦੇ ਆ ਸਾਡਾ। ਜਦੋਂ ਇਹਨਾਂ ਦੀ ਡਿਊਟੀ ਲੱਗੀ ਇਸ ਕੇਸ ਨੂੰ ਵੈਰੀਫਾਈ ਕਰਨ ਵਾਸਤੇ, ਸਾਰੀ ਜਾਣਕਾਰੀ ਬਾਪੂ ਹੁਣਾਂ ਨੇ ਦਿੱਤੀ, ਤਾਂ ਸਾਡੇ ਪ੍ਰਬੰਧਕਾਂ ਵੱਲੋਂ, ਬਾਈ ਜੀ ਹੁਣਾਂ ਵੱਲੋਂ, ਅੰਕਲ ਜੀ ਹੁਣਾਂ ਦੀ ਡਿਊਟੀ ਲਾਈ ਗਈ ਬਾਪੂ ਜੀ ਨੂੰ ਲੈ ਕੇ ਆਉਣ ਵਾਸਤੇ। ਅੱਜ ਇੱਥੇ ਲੈ ਕੇ ਆਏ ਨੇ ਬਾਪੂ ਹਾਕਮ ਨੂੰ। ਆਪਾਂ ਬਾਪੂ ਜੀ ਨਾਲ ਵੀ ਗੱਲ ਕਰਕੇ ਦੇਖਦੇ ਆਂ। ਪੰਚਾਇਤਨਾਮਾ ਵੀ ਉੱਥੋਂ ਪਿੰਡ ਵੱਲੋਂ, ਪੰਚਾਇਤ ਵੱਲੋਂ, ਨੰਬਰਦਾਰ ਵੱਲੋਂ ਲਿਖ ਕੇ ਸਾਈਨ ਕਰਕੇ ਦਿੱਤਾ ਗਿਆ ਵਾ। ਬੇਨਤੀ ਦੇ ਰੂਪ ਦੇ ਵਿੱਚ ਇਹ ਲੈਟਰ ਲਿਖ ਕੇ ਉਹਨਾਂ ਨੇ ਇਹ ਬਾਪੂ ਨੂੰ ਸਾਡੇ ਕੋਲੇ ਇਹਦੀ ਸਾਂਭ ਸੰਭਾਲ ਵਾਸਤੇ, ਆਉਣ ਵਾਲੇ ਜੀਵਨ ਦੇ ਵਿੱਚ ਇੱਕ ਤੰਦਰੁਸਤੀ ਭਰਿਆ ਸਮਾਂ ਬਤੀਤ ਕਰੇ ਬਾਪੂ, ਉਹਦੇ ਵਾਸਤੇ ਸਾਡੇ ਕੋਲੇ ਭੇਜਿਆ ਵਾ। ਬਾਪੂ, ਕੀ ਹਾਲ ਚਾਲ ਆ?
ਹਾਂ।
ਕੀ ਹਾਲ ਚਾਲ ਆ?
ਆਹੋ।
ਆਓ ਚੱਲੀਏ ਬਾਪੂ।
ਹਾਂ।
ਆ ਜਾ। ਆ ਜਾ ਵੀ, ਗੱਦਾ ਫੜ ਕੇ ਆ ਜਾ, ਤਾਰੀ ਆ ਥੱਲੇ। ਬਾਪੂ ਦੀ ਸਰੀਰਕ ਹਾਲਤ ਇੰਨੀ ਕਮਜ਼ੋਰ ਹੋ ਚੁੱਕੀ ਆ, ਤੁਸੀਂ ਦੇਖਦੇ ਹੋ, ਸਹੀ ਤਰੀਕੇ ਅੱਜ ਗੱਲ ਵੀ ਨਹੀਂ ਕਰ ਪਾ ਰਿਹਾ। ਬਾਪੂ ਜੀ ਨੂੰ ਹੁਣ ਅਸੀਂ ਇਲਾਜ ਵਾਸਤੇ ਹੁਣ ਸੈਂਪਲ ਦਵਾਵਾਂਗੇ, ਟੈਸਟ ਹੋਣਗੇ, ਉਹ ਤੋਂ ਬਾਅਦ ਪਤਾ ਲੱਗਣਾ ਸਰੀਰਕ ਕਮਜ਼ੋਰੀਆਂ ਜਾਂ ਦਿੱਕਤਾਂ ਕੀ ਨੇ। ਤੁਸੀਂ ਸਾਰੇ ਅਰਦਾਸ ਕਰਿਓ। ਅਕਾਲ ਪੁਰਖ ਵਾਹਿਗੁਰੂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ। ਅਕਾਲ ਪੁਰਖ ਵਾਹਿਗੁਰੂ ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬਾਪੂ ਹਾਕਮ ਸਿੰਘ, ਕਾਰੀ ਕਲਾਂ ਪਿੰਡ ਆ ਬਾਪੂ ਦਾ, ਤੇ ਬਾਪੂ ਫਿਰੋਜ਼ਪੁਰ ਜ਼ਿਲ੍ਹੇ ਦਾ ਗੁਰੂ ਹਰਸਹਾਇ ਤਹਿਸੀਲ ਦਾ।
ਸਾਨੂੰ ਉੱਥੋਂ ਫੋਨ ਕੀਤਾ ਵੀਰਾਂ ਨੇ ਵੀ ਇੱਕ ਬਜ਼ੁਰਗ ਬਹੁਤ ਮਾੜੀ ਹਾਲਤ ਦੇ ਵਿੱਚ ਪਿਆ ਵਾ, ਲਵਾਰਸਾਂ ਤੋਂ ਵੀ ਮਾੜੀ ਹਾਲਤ ਸੀ ਬਾਪੂ ਦੀ, ਕਿਉਂਕਿ ਬਾਪੂ ਦੇ ਪਰਿਵਾਰ ਦੇ ਵਿੱਚ ਸਾਰੇ ਮੈਂਬਰ ਸੀ, ਪੁੱਤ ਸੀ ਬਾਪੂ ਦਾ, ਪੁੱਤ ਵੀ ਚੜ੍ਹਾਈ ਕਰ ਗਿਆ, ਮਾਂ ਬਾਪ ਵੀ ਚੜ੍ਹਾਈ ਕਰ ਗਏ, ਭੈਣ ਭਰਾ ਸੀ ਜਿਹੜੇ, ਉਹਨਾਂ ਦੀ ਵੀ ਡੈਥ ਹੋ ਗਈ ਆ। ਫਿਰ ਨੂੰਹ ਸੀ ਇੱਕ, ਉਹ ਆਪਣਾ ਬੇਟਾ ਛੱਡ ਕੇ ਉਹਨੇ ਅੱਗੇ ਵਿਆਹ ਕਰਾ ਲਿਆ ਤੇ ਉਹ ਬੇਟੇ ਦੀ ਵੀ ਮੌਤ ਹੋ ਗਈ, ਮਤਲਬ ਬਾਪੂ ਦੇ ਪੋਤੇ ਦੀ, ਉਹਦੀ ਵੀ ਮੌਤ ਹੋ ਗਈ। ਉਸ ਤੋਂ ਬਾਅਦ ਬਾਪੂ ਆਪਦਾ ਕਮਾਉਂਦਾ ਖਾਂਦਾ ਸੀ। ਹਾਕਮ ਸਿੰਘ ਬਾਪੂ ਦਾ ਨਾਮ ਆ। ਕਾਰੀ ਕਲਾਂ ਪਿੰਡ ਦੇ ਵਿੱਚ ਹੀ, ਫਿਰੋਜ਼ਪੁਰ ਜ਼ਿਲ੍ਹੇ, ਤਹਿਸੀਲ ਗੁਰੂ ਹਰਸਹਾਏ, ਲੋਕਾਂ ਨੇ ਦਿਹਾੜੀ ਜੋਤਾ ਕਰਕੇ ਆਪਦੀ ਰੋਟੀ ਖਾਈ ਜਾਂਦਾ ਸੀ। ਪਰ ਹੁਣ ਹੱਡ ਪੈਰ ਨਹੀਂ ਕੰਮ ਕਰਦੇ। ਹੁਣ ਪਿਛਲੇ 3-4 ਸਾਲਾਂ ਤੋਂ ਬਾਪੂ ਕੰਮ ਕਰਨ ਜੋਗਾ ਵੀ ਨਹੀਂ ਰਿਹਾ ਤੇ ਹੁਣ ਤਾਂ ਮੰਜੇ ਤੇ ਹੀ ਪੈ ਗਿਆ ਬਿਲਕੁਲ ਬਾਪੂ। ਤੇ ਉੱਥੇ ਹੀ ਲੈਟਰੀਨ, ਉੱਥੇ ਹੀ ਬਾਥਰੂਮ ਹੋ ਰਿਹਾ ਸੀ ਉੱਪਰ ਹੀ। ਤੇ ਕੱਲ੍ਹ ਫਿਰ ਸਾਡੇ ਟੀਮ ਦੇ ਮੈਂਬਰ, ਸਾਡੇ ਵੀਰ ਬਾਊ ਅਮੀਰ ਚੰਦ ਜੀ ਮੱਲਾਂ ਵਾਲੇ ਤੋਂ, ਅਮੀਰ ਚੰਦ ਬਜਾਜ ਜੀ ਤੇ ਰੋਸ਼ਨ ਲਾਲ ਜੀ, ਫਕੀਰ ਚੰਦ ਜੀ, ਸਰਜੀਤ ਸਿੰਘ ਜੀ, ਇਹ ਸਾਡੇ ਮੈਂਬਰ ਉੱਥੇ ਪਹੁੰਚੇ ਤੇ ਉੱਥੋਂ ਬਾਪੂ ਜੀ ਨੂੰ ਰੈਸਕਿਊ ਕਰਕੇ ਲੈ ਕੇ ਆਏ ਨੇ। ਬਾਪੂ ਉੱਥੇ ਨਰਕ ਵਰਗੇ ਹਾਲਾਤਾਂ 'ਚ ਪਿਆ ਸੀ, ਵਿੱਚੇ ਹੀ ਲੈਟਰੀਨ ਬਾਥਰੂਮ ਹੋ ਰਿਹਾ ਸੀਗਾ, ਬਹੁਤ ਬੁਰੀ ਹਾਲਤ ਸੀ। ਤੇ ਪਿੰਡ ਦੀ ਗ੍ਰਾਮ ਪੰਚਾਇਤ ਨੇ, ਸਾਰਿਆਂ ਨੇ ਸਪੋਰਟ ਕੀਤੀ, ਸਾਰਿਆਂ ਨੇ ਸਾਈਨ ਕਰਕੇ ਆਹ ਪੇਪਰ ਤੁਸੀਂ ਦੇਖ ਸਕਦੇ ਹੋ, ਇੱਕ ਉਹਨਾਂ ਨੇ ਸਾਨੂੰ ਭੇਜਿਆ ਵਾ। ਇਹ ਪੇਪਰ ਦੇ ਵਿੱਚ ਉਹਨਾਂ ਨੇ ਸਾਰਾ ਕੁਝ ਮੈਂਸ਼ਨ ਕੀਤਾ ਵਾ ਵੀ ਬਾਪੂ ਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਪਰਿਵਾਰ ਦਾ ਮੈਂਬਰ। ਤੇ ਹੁਣ ਬਾਪੂ ਵਿਚਾਰਾ ਹਾਕਮ ਸਿੰਘ ਬਹੁਤ ਮਾੜੇ ਹਾਲਾਤਾਂ 'ਚ ਜੀਵਨ ਕੱਢ, ਚੱਲ ਫਿਰ ਵੀ ਨਹੀਂ ਸਕਦਾ ਸੀ। ਹੁਣ ਇੱਥੇ ਆਏ ਆ ਬਾਪੂ, ਹੁਣ ICU ਦੇ ਵਿੱਚ ਦਾਖਲ ਆ ਸੁਪਨਿਆਂ ਦੇ ਹਸਪਤਾਲ ਵਿੱਚ। ਅਰਦਾਸ ਕਰਿਓ ਬਾਪੂ ਤਕੜਾ ਹੋ ਜਾਵੇ, ਬਾਪੂ ਤੰਦਰੁਸਤ ਹੋ ਜਾਵੇ। ਬਾਪੂ ਦੇ ਵਿੱਚ ਖੂਨ ਦੀ ਵੀ ਘਾਟ ਆ, ਇਨਫੈਕਸ਼ਨ ਬਹੁਤ ਜ਼ਿਆਦਾ, ਲੱਤਾਂ ਬਿਲਕੁਲ ਹੀ ਜੁੜੀਆਂ ਪਈਆਂ ਬਾਪੂ ਦੀਆਂ, ਤੇ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਵਾ। ਹਾਕਮ ਬਾਪੂ ਲਈ ਅਰਦਾਸ ਕਰਿਓ। ਇਸ ਤਰ੍ਹਾਂ ਦੇ ਬਜ਼ੁਰਗ ਜਿਨ੍ਹਾਂ ਦਾ ਪੂਰਾ ਪੂਰਾ ਭਰਿਆ ਪੂਰਾ ਪਰਿਵਾਰ ਖਤਮ ਹੋ ਗਿਆ, ਸਮਾਜ ਵੀ ਸਾਥ ਨਹੀਂ ਦੇ ਰਿਹਾ, ਤੇ ਬੰਦਾ ਜਾਊ ਕਿੱਧਰ ਨੂੰ ਫਿਰ, ਕਰੂ ਕੀ ਬੰਦਾ? ਹਾਕਮ ਬਾਬੇ।
ਹਾਂਜੀ।
ਹੋਰ ਠੀਕ ਹੋ ਤੁਸੀਂ?
ਹਾਂ।
ਠੀਕ ਹੋ?
ਠੀਕ ਆ।
ਕੀ ਕੰਮ ਕਰਦੇ ਸੀ ਤੁਸੀਂ?
ਹਾਂਜੀ।
ਕੰਮ ਕੀ ਕਰਦੇ ਸੀ?
ਕੰਮ?
ਹਾਂ।
ਕੰਮ ਮੈਂ ਤਾਂ ਦਿਹਾੜੀ ਤੇ ਕਰਨਾ ਸੀ।
ਦਿਹਾੜੀ?
ਹਾਂ।
ਠੀਕ ਆ।
ਹਾਂ।
ਤੇ ਜਵਾਕ ਕਿੰਨੇ ਸੀ ਤੇਰੇ?
ਜਵਾਕ ਹੈਗੇ ਸੀ ਤਿੰਨ।
ਹਾਂ।
ਹਾਂ।
ਹੁਣ ਹੈਗਾ ਕੋਈ?
ਹੈਗੀ ਆ।
ਕਿੱਥੇ ਆ?
ਉਹ ਕੰਮੇ ਵਾਲੇ ਆ।
ਕੌਣ?
ਮੇਰੀ ਕੁੜੀ।
ਉਹ ਕਿਤੇ ਮਿਲੀ ਆ ਕਦੇ?
ਹਾਂ।
ਮਿਲਣ ਆਈ ਕਦੇ?
ਕੋਈ ਆਈ।
ਕਿੰਨੇ ਟਾਈਮ ਹੋ ਗਿਆ?
ਹਾਂਜੀ।
ਕਿੰਨੇ ਸਾਲ ਹੋ ਗਏ ਮਿਲੇ ਨੂੰ?
ਕਿਹਨੂੰ?
ਕੁੜੀ ਨੂੰ।
ਕੋਈ ਨਹੀਂ ਆਈ।
ਹੈਂ?
ਕੋਈ ਨਹੀਂ।
ਪਿੰਡ ਵਾਲੇ ਦੱਸਦੇ ਸੀਗੇ, ਬਾਪੂ ਦੀ ਕੁੜੀ ਨੂੰ ਵੀ ਮਿਲਣ ਆਈ ਨੂੰ 14-15 ਸਾਲ ਹੋ ਗਏ, ਹੁਣ ਕਦੇ ਉਹ ਵੀ ਨਹੀਂ ਮਿਲਣ ਆਈ ਸੀ।
ਉਹ ਤਾਂ ਕੰਮ ਨਹੀਂ।
ਰੱਬ ਹੀ ਰਾਖਾ ਬਸ। ਕੰਮਿਆਣੇ ਪਿੰਡ ਵਿਆਹੀ ਹੋਈ ਹੈ। ਮਹਾਰਾਜ ਉਹਨੂੰ ਤੰਦਰੁਸਤੀਆਂ ਬਖਸ਼ੇ, ਬਾਪੂ ਦੀ ਧੀ ਨੂੰ, ਬਾਪੂ ਨੂੰ ਵੀ ਤੰਦਰੁਸਤੀ। ਵਾਹਿਗੁਰੂ ਜੀ।